ਹਾਂਜੀ, ਕਿੱਦਾਂ ਸਾਰੇ? ਤਾਂ ਆਪ ਲੈ ਕੇ ਆ ਗਿਆ ਇੱਕ ਹੋਰ ਨਵੀਂ ਵੀਡੀਓ ਤੁਹਾਡੇ ਲਈ। ਤਾਂ ਆਓ ਮਿੱਤਰੋ, ਇਹ ਵੀਡੀਓ ਨੂੰ ਵੇਖਦੇ ਹਾਂ ਤੁਸੀਂ ਕਿੰਨਾ ਕੁ ਪਿਆਰ ਦਿੰਦੇ ਹੋ। ਪਿਛਲੀ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਤੇ ਇਸ ਵੀਡੀਓ ਦੇ ਵਿੱਚ ਜ਼ਰੂਰ ਇੱਕ ਹਜ਼ਾਰ ਫੋਲੋਅਰਸ ਦਾ ਟਾਰਗੇਟ ਰੱਖਿਆ, ਤਾਂ ਕਰੋ ਯਾਰ ਜ਼ਰੂਰ ਯਾਰ ਚੈਨਲ ਨੂੰ ਕਰੋ ਸਬਸਕ੍ਰਾਈਬ। ਆਓ ਦੇਖਦੇ ਹਾਂ ਵੀਡੀਓ।
ਚੰਗੇ ਦੇ ਨਾਲ ਚੰਗਾ ਕੁੜੇ, ਦੋ ਨੰਬਰ ਦਾ ਧੰਦਾ ਕੁੜੇ।
ਮਾਲ ਜ਼ਿਆਦਾ ਖਾ ਲਿਆ ਲੱਗਦਾ। ਇਹ ਮੈਨੂੰ ਲੱਗਦਾ ਵਿਚਾਰੀ ਕੱਲੀ ਬੇਸ ਤੇ ਡਾਂਸ ਕਰਦੀ ਆ।
ਕੰਧੇ ਤੋਂ ਮਸਟੈਂਗ ਲਈ, ਮਸਟੈਂਗ ਦੀ ਡਿੱਗੀ ਵਿੱਚ ਬੰਦਾ ਕੁੜੇ। ਫਿਰਦੀ ਤੂੰ ਟੈਡੀਆਂ ਦੇ ਨਾਲ ਖੇਡਦੀ, ਯਾਰ ਖੇਡੇ ਮੌਤ ਵਾਲਾ ਖੇਲ ਗੋਰੀਏ। ਵੈਲਨਟਾਈਨ ਤੇ ਆ ਪੇਸ਼ੀ ਜੱਟ ਦੀ।
ਆਹ ਕਿਹੜਾ ਛਾਤੀ ਤੇ ਬੂਟ ਮਾਰ ਕੇ ਬੂਟ ਝੱਗੇ ਤੇ ਛੱਡ ਗਿਆ।
ਦੇਖੀ ਹੱਥ ਨਾ ਛਡਾਲੀ ਮਿੱਠੀਏ, ਹੱਥ ਗੱਭਰੂ ਦਾ ਤੰਗ ਦੇਖ ਕੇ।
ਚੰਗ ਚੰਗੀ ਫਸਲ ਨੂੰ ਹਮੇਸ਼ਾ ਕੀੜੇ ਖਾ ਜਾਂਦੇ ਨੇ।
ਜੀ ਜੀ ਜਨੇ ਸੱਟਾਂ ਲਾਈਆਂ ਤੇ ਆਪਦਾ ਤੇ ਬਿਲਾ ਲਾ ਕੇ ਤੇ ਲਾਵੇ, ਦੱਸ ਦਿਨਾ। ਆਪ ਜਿਹੜਾ ਜਿੱਥੇ ਆਉਣਾ ਤੇ ਆ ਜਾਵੇ, ਸੱਟਾਂ ਜਿੰਨੇ ਲਾਈਆਂ ਤੇ।
ਮਾਮਾ, ਸੱਟਾਂ ਖਾ ਕੇ ਸੋਹਣਾ ਲੱਗਦਾ ਵੈਸੇ। ਤੈਨੂੰ ਪਤੰਦਰਾ ਹੀ ਨਹੀਂ ਪਤਾ ਵੀ ਮੇਰੇ ਸੱਟਾਂ ਕਿਹਨੇ ਲਾਈਆਂ। ਲੱਗਦਾ ਲੈਟਰਿੰਗ 'ਚ ਡਿੱਗ ਪਿਆ ਵਿਚਾਰਾ।
ਹਾਂਜੀ ਜੀ, ਜਨੇ ਸੱਟਾਂ ਲਾਈਆਂ ਤੇ ਆਪਦਾ ਤੇ ਬਿਲਾ ਲਾ ਕੇ ਤੇ ਲਾਵੇ, ਦੱਸ ਦਿਨਾ। ਆਪ ਜਿਹੜਾ ਜਿੱਥੇ ਆਉਣਾ ਤੇ ਆ ਜਾਵੇ।
ਪਤੰਦਰ ਜਿਹੜੇ ਹੱਥ ਤੇ ਸੱਟ ਲੱਗੀ ਉਹੀ ਹੱਥ ਹਿਲਾਈ ਜਾਂਦਾ। ਇਸ ਦਾ ਫੋਨ ਵੀ ਤੋੜ ਦੇਣਾ ਸੀ ਯਾਰ ਫੜ ਕੇ। ਹੁਣ ਕਹਿ, ਹੁਣ ਪਾ ਕੇ ਦਿਖਾਉਣੀ ਸਿੱਧੀ ਕਾਰਵਾਈ।
ਵੇ ਅੱਜ ਦੀ ਡੇਟ ਚ ਕਿਹੜਾ ਤੇਰੇ ਬਰੋਬਰ ਦਾ ਜੰਮਿਆ ਨਹੀਂ ਕੋਈ।
ਇਹਨੂੰ ਲੱਗਦਾ ਮੈਂ ਸੋਹਣੀ ਆ, ਪੱਦ ਵਰਗਾ ਮੂੰਹ ਆ ਇਹਦਾ। ਮੂੰਹ ਤਿੱਖਾ ਜਿਹਾ ਕਰਕੇ ਕੀ ਸਾਬਤ ਕਰਨਾ ਤੂੰ?
ਤਾਂ ਠੀਕ ਹੈ ਮਿੱਤਰੋ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਆਉਣ ਵਾਲੀ ਵੀਡੀਓ ਦੇਖਣ ਲਈ ਤੇ ਵੀਡੀਓ ਨੂੰ ਜਰੂਰ ਕਰੋ ਲਾਈਕ ਤੇ ਚੱਕ ਦਿਓ ਫੱਟੇ। ਕਮੈਂਟਾਂ 'ਚ ਲੱਗ ਜੇ ਪਤਾ ਯਾਰ ਕੀ ਚੱਕਰ ਆ।